ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਬਈ ਇੱਕ ਆਪਣਾ ਬਾਈ ਇੱਧਰ ਮੰਡੀ 'ਚ ਰਹਿੰਦਾ ਇਸਲਾਮ, ਹਨਾ ਬਾਈ? ਇੱਥੇ ਇਹ ਬਾਈ ਲੰਘਿਆ ਸੀਗਾ ਕੋਟੜੇ ਕਿਉਂ ਨਹੀਂ ਆ ਰਿਹਾ ਸੀ ਪਿੰਡ ਨੂੰ, ਜਮਾ ਪੁਲ ਤੇ ਖੜੇ ਆ।
ਕੋਟੜੇ ਵਾਲਾ ਪੁਲ ਆ ਜਿਹੜਾ।
ਨਾ ਨਾ ਜਫੇਕਰ ਤੋਂ ਆਈ ਜਾਂਦੇ ਸੀ ਅਮਰੂ
ਹਾਂ ਹਾਂ
ਇਹ ਬਾਈ ਜਖੇਪਲ ਤੋਂ ਆ ਰਿਹਾ ਸੀ, ਕੋਟੜੇ ਵਾਲਾ ਰਾਹ ਜਿਹੜਾ ਪੁਲ ਤੇ, ਪੁਲ ਤੇ ਬਾਈ ਨਾਲ ਵਾਰਦਾਤ ਹੋ ਗਈ।
ਕੋਟਲੇ ਜਾਂਦੇ ਸੀ।
ਬਾਈ ਲਵੇ ਡੇਢ ਲੱਖ ਰੁਪਈਆ ਦੀ,
ਮੱਝਾਂ ਲੈ ਕੇ ਆਉਂਦੇ ਨੇ।
ਇੱਕ ਸੱਤਰ ਸੀਗਾ।
ਇੱਕ ਸੱਤਰ ਮੱਝਾਂ ਵਾਲੇ ਨੇ, ਮੱਝਾਂ ਵਾਲੇ।
ਇੱਕ ਇੱਕ ਲੱਖ ਸੱਤਰ ਹਜ਼ਾਰ ਆ। ਇਹਨਾਂ ਬਾਈ ਨਾਲ ਹੱਥੋਂ ਪਾਈ ਹੋਈ, ਕੋਈ ਗੱਡੀ ਆਈ ਬੰਦੇ ਨਾਲ ਕੁੱਟਮਾਰ ਕਰਕੇ ਗਏ ਨੇ।
ਕੁੱਟਮਾਰ ਵੀ ਕਰਕੇ ਗਏ,
ਆਹ ਦੇਖੋ ਬਾਈ, ਸਾਰਾ ਕੁਝ ਪਤਾ ਲੱਗਦਾ। ਬਾਈ ਦਾ ਫੋਨ ਵੀ ਭੰਨ ਗਏ,
ਗੱਡੀ ਵਿੱਚ ਮਾਰੀ ਆ ਮੋਟਰਸਾਈਕਲ ਦੇ।
ਫੋਨ ਕਿੱਥੇ ਆ? ਫੋਨ ਦਿਖਾ ਓਏ, ਫੋਨ ਦਿਖਾ।
ਬਾਈ ਦਾ ਫੋਨ ਵੀ ਭੰਨ ਗਏ। ਬਾਈ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਹ ਰਾਹ ਤੋਂ, ਕੋਟੜੇ ਵਾਲੇ ਰਾਹ ਤੋਂ, ਜਗੇਪਰ ਵਾਲੇ ਰਾਹ ਤੋਂ ਵੀ ਉਰੇ ਬਾਈ ਬਣ ਕੇ ਉਹਦਾ ਟਾਈਮ ਨਾਲ ਪਿੰਡ ਆ ਜਾ ਕਰੋ।
ਆਹ ਦੇਖ ਲਓ ਬਈ, ਲੈ ਬਈ ਬਈ ਜਮੀ
ਇਹ ਬਾਈ ਹੁਣ ਟਾਈਮ ਹੋ ਗਿਆ, ਟਾਈਮ ਬਾਈ ਕਿੰਨਾ ਹੋ ਗਿਆ?
ਸਾਢੇ ਛੇ ਦਾ ਟਾਈਮ ਸੀ ਵੀਰੇ।
ਹੁਣ ਸੱਤ ਵੱਜਣ ਵਾਲੇ ਹੋ ਗਏ। ਬਾਈ ਨਾਲ ਅੱਧਾ ਘੰਟਾ ਪਹਿਲਾਂ ਸਾਢੇ ਛੇ ਵਜੇ, ਦੇਖੋ ਕੋਈ ਟਾਈਮ ਨਹੀਂ ਸਾਢੇ ਛੇ ਆਮ ਗੱਲ ਹੈ, ਪਰ ਦੇਖ ਲਓ ਸਾਢੇ ਛੇ ਵਜੇ ਵੀ ਵਾਰਦਾਤ ਹੋਈ ਆ ਬਈ। ਆ ਬਾਈ ਬਣ ਕੇ ਸਾਵਧਾਨ ਹੋ ਜਾਓ। ਤੇ ਜੇ
ਹਥਿਆਰ ਰੱਖੋ।
ਤੇ ਬਾਈ ਦਾ ਯਾਰ ਜੇ ਹੀਲਾ ਹੁੰਦਾ ਯਾਰ ਕਰ ਦੋ,
ਜੇ ਕੋਈ ਹੀਲਾ ਹੁੰਦਾ ਉਧਰ ਬੰਦੇ ਕਿਸੇ ਨਾਲ ਬਈ, ਜੇ ਆਮ ਨੂੰ
ਉਹਨਾਂ
ਪਤਾ ਲੱਗਦਾ ਯਾਰ ਦੱਸ ਦੋ ਯਾਰ।
ਗੋਟਣੇ ਰਾਹ ਤੇ ਜੇ ਕਿਸੇ ਦੀ ਜਾਣ ਪਛਾਣ ਆ,
ਪਿੰਡ ਚ ਹੋਕਾ ਦਵਾ ਦੋ ਨਾਲੇ ਪਿੰਡ ਚੋਂ,
ਸੋਲਾਂ
ਜੇ ਕਿਸੇ ਦੀ ਜਾਣ ਪਛਾਣ ਆ ਬਾਈ ਬਣ ਕੇ ਕੈਮਰੇ ਕੂਮਰੇ ਚੈੱਕ ਕਰਾਓ। ਗੱਡੀ ਦਾ ਨੰਬਰ ਬਈ ਯਾਦ ਹੈ?
ਸੋਲਾਂ ਬਵੰਜਾ ਪਿੱਛੇ ਚਾਰ ਅੱਖਰਾਂ ਦਾ ਨੰਬਰ ਪਤਾ ਹੈ।
ਸੋਲਾਂ ਬਵੰਜਾ ਗੱਡੀ ਆ ਬਈ,
ਠੀਕ ਆ, ਗੱਡੀ ਕਿਹੜੀ ਦੀ ਬਾਈ?
ਗੱਡੀ ਦਾ ਨੇਰੇ 'ਚ ਪਤਾ ਨਹੀਂ ਲੱਗਦਾ ਜੀ।
ਠੀਕ ਆ ਬਈ, ਸੋਲਾਂ ਬਵੰਜਾ ਗੱਡੀ ਦੀ।
ਚਿੱਟੇ ਰੰਗ ਦੀ ਗੱਡੀ ਆ।
ਬਾਈ ਬਣ ਕੇ ਜੇ ਕਿਸੇ ਦੀ ਕੋਈ ਜਾਣ ਪਛਾਣ ਹੈਗੀ ਆ, ਉੱਥੇ ਕੈਮਰੇ ਕੂਮਰੇ ਬਈ ਕਢਵਾਓ, ਬਾਈ ਦਾ ਹੱਲ ਕਰਵਾਓ।
ਚਿੱਟੇ ਰੰਗ ਦੀ।
ਇੱਕ ਦੇ ਪਿੰਡ ਚ ਹੋਕਾ ਦਵਾਓ ਨਾਲੇ।
ਬਾਕੀ ਪਿੰਡ ਵਾਲਿਆਂ ਨੂੰ ਬੇਨਤੀ ਆ ਬਈ ਹੋਕਾ ਵੀ ਬਣਵਾਵਾਂਗੇ ਤੇ ਇੱਥੇ ਬਸ ਇੱਥੇ ਆਪਾਂ
ਗਰੀਬ ਬੰਦਾ ਹੈ।
ਇਹਦਾ ਕੱਟਿਆਂ ਵਾਲਾ ਵੀਰ ਬਾਈ, ਹੋਰ ਗਰੀਬ ਬੰਦਾ ਯਾਰ।
ਨੂੰ ਬਸ ਦੇਖ ਕੇ ਆਉਣਾ ਬਾਈ ਬਣ ਕੇ ਯਾਰ, ਬਾਣੀ ਮੋਟੀ ਆਦੀ ਦੇਖ ਰੇਖ ਹਨਾ ਰੱਖੋ। ਧੰਨਵਾਦ ਬਈ ਸਾਰਿਆਂ ਦਾ। ਜੇ ਕੋਈ ਬਾਈ ਦੀ ਹਨਾ ਮਦਦ ਕਰੋ ਵੱਧੋ ਵੱਧ, ਬਸ ਕਮਰੂ ਕੋਟੜੇ ਯਾਰ, ਬਸ ਕੈਮਰੇ ਸਾਰੇ ਚੈੱਕ ਕਰਾ ਦਿਓ, ਕੋਈ ਚੱਕਰ ਨਹੀਂ ਬਾਈ।
ਜ਼ਰੂਰ ਮਦਦ ਕਰਾਵਾਂਗੇ। ਬਹੁਤ ਯਾਰ ਬਹੁਤ ਦੁਖੀ ਆ ਬਈ ਬਾਈ ਯਾਰ, ਪਤਾ ਲੱਗ ਰਿਹਾ ਹਾਲਾਤਾਂ ਤੋਂ। ਆਹ ਦੇਖ ਲਓ ਬਈ, ਝੁੱਗਾ ਝਾਗਾ ਪਾੜ ਕੇ। ਬਾਕੀ ਬਈ ਕੁੱਟਮਾਰ ਵੀ ਕਰਕੇ ਗਏ ਨੇ, ਫੋਨ ਫਾਨ ਵੀ ਭੰਨਿਆ, ਮੋਟਰਸਾਈਕਲ ਵੀ ਦਿਖਾ ਦਾਂਗੇ ਤੁਹਾਨੂੰ।
ਮੋਟਰਸਾਈਕਲ ਵੀ ਭੰਨ ਤੁਹਾਨੂੰ ਮੋਟਰਸਾਈਕਲ ਵੀ ਦਿਖਾ ਦਿੰਨੇ ਆ।
ਮੋਟਰ ਬਈ ਪੰਜ ਸੀ ਬੰਦੇ ਦੀਗੇ ਘੱਟੋ ਘੱਟ ਬਈ, ਪੰਜ ਸੀ ਦੀਗੇ, ਪੰਜ ਸੀ ਬੰਦੇ ਦੀਗੇ।
ਇੱਟਾਂ ਉੱਟਾਂ ਮਾਰ ਕੇ ਗਏ ਨੇ ਬਾਈ। ਬਾਈ ਦੇ
ਫੋਨ ਚੱਕ ਨਹੀਂ ਹੁੰਦਾ।
ਹਾਂ ਬਈ, ਕੋ ਇਹਦਾ ਕੋਟੜੇ ਵਾਲੇ ਰਾਹ ਕਣੀ ਬਈ ਇਕੱਲੇ ਬੰਦੇ ਦਾ ਕੋਈ ਟਾਈਮ ਹੈ ਨਹੀਂਗਾ, ਆਥਣ ਵੇਲੇ
ਕੋਈ ਵੀ ਨਾ ਆਵੇ ਬਾਈ ਬਣ ਕੇ ਬਸ।
ਫੋਨ ਦੇਖੀ ਚੱਕ ਲੈ।
ਕੋਈ ਆਵੇ ਨਾ ਬਾਈ ਬਣ ਕੇ, ਠੀਕ ਆ।
ਹਥਿਆਰ ਵੀ ਰੱਖਿਆ ਕਰੋ।
ਬਹੁਤਾ ਬਸ ਬਹੁਤਾ ਵਾਲੀ ਵੱਡੀ ਫੋਨ ਵੀ ਨਹੀਂ ਚੱਕਿਆ ਜਾਂਦਾ।
ਇਹ ਵਾਰਦਾਤ ਆ ਫੋਨ ਬਾਈ ਜਮੀ ਭੰਨਤਾ। ਇਹ ਹੁਣ ਵਿਚਾਰੇ ਦਾ ਵੀਹ ਘੱਟੋ ਘੱਟ ਇਹ ਤੀਹ ਵੀਹ ਤੀਹ ਹਜ਼ਾਰ ਦਾ ਫੋਨ ਹੋਣਾ ਜਿਹੜਾ ਵਿਚਾਰੇ ਦਾ ਭੰਨ ਕੇ ਇੱਕ
ਮੋਟਰਸਾਈਕਲ ਵੀ ਭੰਨਦਾ ਬਈ ਸਾਰਾ।
ਦੋ ਲੱਖ ਦਾ ਨੁਕਸਾਨ ਕਰਕੇ ਘੱਟੋ ਘੱਟ ਮੋਟਰਸਾਈਕਲ ਦੇ ਵੀ ਇੱਟ ਮਾਰ ਗਏ।
ਲੱਖ ਦੋ ਲੱਖ ਦਾ ਬਈ ਨੁਕਸਾਨ ਹੋ ਗਿਆ ਬਾਈ ਦਾ ਵੀਰ ਬਣ ਕੇ ਯਾਰ। ਆ ਵੀ ਹਨਾ ਬਾਈ ਆਪਣਾ ਬਾਈ ਬਣ ਕੇ ਜਿੰਨੀ ਕੁ ਹੋ ਸਕੇ ਮਦਦ ਕਰਾਓ। ਨਾਲੇ ਵੀ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਆਪਦੇ ਹੋਕੇ ਹਾਕੇ ਦਬਾਓ ਹਨਾ ਬਾਈ।
ਪਤਾ ਕਰੋ ਪਿੰਡਾਂ ਦਾ ਯਾਰ, ਰੋਜ਼ ਲੰਘਣਾ ਕਰਨਾ ਰੋਜ਼ ਦਾ।
ਧੰਨਵਾਦ ਬਾਈ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਹੋਰ ਕੱਲ ਨੂੰ ਕਿਸੇ ਹੋਰ ਨਾਲ
ਧੰਨਵਾਦ ਬਾਈ।
ਧੰਨਵਾਦ ਬਾਈ।
ਆਪਣੇ ਪਿੰਡ ਦੇ ਨਾਲ ਵੀ ਵਾਰਦਾਤ ਹੋ ਸਕਦੀ ਆ।
ਹਾਂ ਇਹ ਤਾਂ ਗੱਲ ਹੈ।
ਇਹ ਬਾਈ ਵੀ ਆਪਣੀ ਹੁਣ ਗਰੀਬ ਬੰਦਾ ਯਾਰ ਇਹ।
ਸੋਲਾਂ ਬਵੰਜਾ ਮੈਨੂੰ ਰਸਤੇ 'ਚ ਵੀ ਮਿਲੀ ਗੱਡੀ ਯਾਰ ਜਾਂਦੇ ਨੂੰ।
ਹੈਂ।
ਗਰੁੱਪ ਹੈਗਾ ਆਪਣੇ।